ਸਿੱਧੀ ਬਿਜਾਈ ਦਾ ਕਿੰਨਾ ਕੁ ਟੀਚਾ ਐਤਕੀ ਸਰਕਾਰ ਵੱਲੋਂ ਰੱਖਿਆ ਗਿਆ ਤੇ ਕਿਸਾਨ ਇਹਨੂੰ ਅਪਣਾ ਰਹੇ ਆ?
ਜ਼ਮੀਨ ਦਾ ਪੱਧਰ ਹੋਣਾ ਜ਼ਰੂਰੀ ਹੈ, ਲੇਜ਼ਰ ਲੈਵਲਿੰਗ ਹੋਣੀ ਜ਼ਰੂਰੀ ਹੈ, ਨਦੀਨਾਂ ਦੀ ਸਮੱਸਿਆਵਾਂ ਦਾ ਕੰਟਰੋਲ ਕਰਨਾ ਜ਼ਰੂਰੀ ਹੈ। ਨਹੀਂ ਕਾਫੀ ਇਹਦੇ ਵਿੱਚ ਆਉਣ ਵਾਲੇ ਸਮੇਂ 'ਚ ਹੋਰ ਵਾਧਾ ਹੋਊਗਾ।
ਜਿਹੜੀ ਪੰਦਰਾਂ ਸੌ ਰੁਪਇਆ ਸਰਕਾਰ ਨੇ ਕਿਹਾ ਕਿ ਅਸੀਂ ਕਿਸਾਨਾਂ ਨੂੰ ਦੇਵਾਂਗੇ, ਉਹ ਸਹੀ ਤਰੀਕੇ ਦੇ ਨਾਲ ਕਿਸਾਨਾਂ ਦੇ ਖਾਤੇ ਦੇ ਵਿੱਚ ਆ ਜਾਂਦੇ ਆ? ਉਹਦੇ ਲਈ ਕੀ ਪ੍ਰੋਸੈਸ ਆ ਕਿ ਕਿੱਦਾਂ ਅਕਾਊਂਟ ਵਗੈਰਾ ਕਿੱਥੇ ਦੇਣੇ ਪੈਂਦੇ ਆ ਜੀ?
ਪਿਛਲੀ ਵਾਰੀ ਥੋੜ੍ਹਾ ਜਿਹਾ ਔੜ ਦਾ ਮੌਸਮ ਆਉਣ ਕਰਕੇ ਵੀ ਝੋਨਾ ਡਿਲੇ ਹੋ ਗਿਆ। ਕਿਸਾਨ ਵੀਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੁੰਦਾ ਵੀ ਪੰਦਰਾਂ ਜੁਲਾਈ ਤੋਂ ਬਾਅਦ ਝੋਨਾ ਨਾ ਲਾਉਣ। ਇਹ ਵੀ ਜਿੱਥੇ ਪਾਣੀ ਬਚਦਾ ਆਪਾਂ ਉਹਨਾਂ ਬਚਾਉਣ ਦੀ ਕੋਸ਼ਿਸ਼ ਕਰੀਏ।
ਪ੍ਰਾਈਮ ਏਸ਼ੀਆ ਟੈਲੀਵਿਜ਼ਨ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਗਵਿੰਦਰ ਸਿੰਘ ਜੰਗੀਆਣਾ। ਪੰਜਾਬ ਖੇਤੀ ਪ੍ਰਧਾਨ ਸੂਬਾ ਤੇ ਪੰਜਾਬ ਦੇ ਬਹੁਤ ਸਾਰੇ ਲੋਕ ਖੇਤੀ ਤੇ ਨਿਰਭਰ ਨੇ। ਹੁਣ ਝੋਨੇ ਦਾ ਸੀਜ਼ਨ ਸ਼ੁਰੂ ਹੋ ਜਾਣਾ ਤੇ ਐਤਕੀ ਪੰਜਾਬ ਸਰਕਾਰ ਵੱਲੋਂ ਬੜੇ ਜ਼ੋਰ ਸ਼ੋਰ ਤੇ ਕਿਹਾ ਜਾ ਰਿਹਾ ਕਿ ਅਸੀਂ ਸਿੱਧੀ ਬਿਜਾਈ ਵੱਲ ਕਿਸਾਨਾਂ ਨੂੰ ਪ੍ਰੇਰਿਤ ਕਰ ਰਹੇ ਹਾਂ। ਐਤਕੀ ਪੰਜ ਲੱਖ ਦਾ ਟੀਚਾ ਮਿੱਥਿਆ ਗਿਆ ਕਿ ਐਤਕੀ ਸਭ ਤੋਂ ਵੱਧ ਜਿਹੜੀ ਬਿਜਾਈ ਆ ਝੋਨੇ ਦੀ, ਸਿੱਧੀ ਬਿਜਾਈ ਕਰਨ ਦੀ ਗੱਲ ਸਰਕਾਰ ਕਹਿ ਰਹੀ ਆ। ਨਾਲ ਹੀ ਉਹਨਾਂ ਨੇ ਕਿਹਾ ਕਿ ਪੰਦਰਾਂ ਸੌ ਰੁਪਏ ਅਸੀਂ ਪਰ ਏਕੜ ਕਿਸਾਨਾਂ ਨੂੰ ਉਹਨਾਂ ਦੇ ਖਾਤੇ ਵਿੱਚ ਪਾਵਾਂਗੇ। ਸਾਡੇ ਨਾਲ ਜਗਸੀਰ ਸਿੰਘ ਜੀ, ਮੁੱਖ ਖੇਤੀਬਾੜੀ ਅਫਸਰ ਬਰਨਾਲਾ ਮੌਜੂਦ ਰਹਿਣਗੇ। ਆਪਾਂ ਗੱਲਬਾਤ ਕਰਾਂਗੇ ਕਿ ਕਿਸਾਨ ਸਿੱਧੀ ਬਿਜਾਈ ਨੂੰ ਲੈ ਕੇ ਕਿੰਨਾ ਕੁ ਅਪਣਾ ਰਹੇ ਆ ਇਸ ਵਿਧੀ ਨੂੰ ਤੇ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਆਉਂਦੀਆਂ ਨੇ ਤੇ ਹੋਰ ਸਰਕਾਰ ਵੱਲੋਂ ਜਿਹੜੀਆਂ ਸਕੀਮਾਂ ਆਉਂਦੀਆਂ ਨੇ ਕਿਸਾਨਾਂ ਨੂੰ ਉਹ ਕਿਸ ਤਰ੍ਹਾਂ ਦੀਆਂ ਹੁੰਦੀਆਂ ਨੇ, ਸਾਰੀਆਂ ਗੱਲਾਂ ਬਾਤਾਂ ਆਪਾਂ ਕਰਾਂਗੇ। ਸਭ ਤੋਂ ਪਹਿਲਾਂ ਕਰਦੇ ਸਵਾਗਤ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Prime Asia TV.
ਧੰਨਵਾਦ ਜੀ। ਪ੍ਰਾਈਮ ਪ੍ਰਾਈਮ ਏਸ਼ੀਆ ਦੇ ਸਾਰੇ ਹੀ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋਏ ਜੀ? ਸਰ, ਜਿਵੇਂ ਕਿ ਸਰਕਾਰ ਵੱਲੋਂ ਕਿਹਾ ਜਾ ਰਿਹਾ ਕਿ ਝੋਨੇ ਕਿਸਾਨਾਂ ਨੂੰ ਕਿਹਾ ਜਾ ਰਿਹਾ ਕਿ ਸਿੱਧੀ ਬਿਜਾਈ ਕਰੋ, ਸਿੱਧੀ ਬਿਜਾਈ ਦਾ ਕਿੰਨਾ ਕੁ ਟੀਚਾ ਐਤਕੀ ਸਰਕਾਰ ਵੱਲੋਂ ਰੱਖਿਆ ਗਿਆ ਤੇ ਕਿਸਾਨ ਇਹਨੂੰ ਅਪਣਾ ਰਹੇ ਆ?
ਜਿਹੜਾ ਇਸ ਤਰ੍ਹਾਂ ਦਾ ਜਿਹੜਾ ਉਪਰਾਲਾ ਕੀਤਾ ਹੈ ਉਹਦਾ ਭਗਵੰਤ ਮਾਨ ਸਿੰਘ ਦੀ ਸਰਕਾਰ ਵੱਲੋਂ, ਮਾਨ ਸਾਹਿਬ ਦੀ ਸਰਕਾਰ ਵੱਲੋਂ ਵੀ ਜਿਹੜਾ ਪੰਦਰਾਂ ਸੌ ਰੁਪਈਆ ਜਿਹੜਾ ਸਿੱਧੀ ਬਿਜਾਈ ਦੀ ਸਬਸਿਡੀ 'ਤੇ ਪੈਸਾ ਦਿੱਤਾ, ਤਾਂ ਪਿਛਲਾ ਜਿੰਨੇ ਵੀ ਆਪਾਂ ਰਕਬਾ ਬੀਜਿਆ ਗਿਆ ਸੀ ਉਸ 'ਤੇ ਸਾਰਾ ਹੀ ਭੁਗਤਾਨ ਉਹਨਾਂ ਦੇ ਖਾਤੇ 'ਚ ਕਰ ਦਿੱਤਾ। ਕੋਈ ਇੱਕਾ ਦੁੱਕਾ ਕੋਈ ਖਾਤਿਆਂ ਦੀਆਂ ਕੋਈ ਰਹਿ ਗਈਆਂ ਕਮੀਆਂ ਕਰਕੇ ਭਾਵੇਂ ਰਹਿ ਗਿਆ ਹੋਵੇ, ਬਾਕੀ ਸਾਰਾ ਉਹਨਾਂ ਦਾ ਭੁਗਤਾਨ ਕਰਤਾ। ਇਸੇ ਤਰ੍ਹਾਂ ਇਸ ਸਾਲ ਵੀ ਵਿਉਂਤਬੰਦੀ ਕੀਤੀ ਗਈ, ਕਿਉਂਕਿ ਸਿੱਧੀ ਬਿਜਾਈ ਨਾਲ ਮਾਹਰਾਂ ਦੇ ਹਿਸਾਬ ਨਾਲ ਪਾਣੀ ਦੀ ਵਰਤੋਂ ਜਿਹੜੀ ਘਟਦੀ ਹੈ, ਪੰਦਰਾਂ ਵੀਹ ਪਰਸੈਂਟ ਪਾਣੀ ਦੀ ਬੱਚਤ ਹੁੰਦੀ ਹੈ। ਉੱਥੇ ਜਿੱਥੇ ਪਾਣੀ ਥੱਲੋਂ ਘੱਟ ਕੱਢਣਾ ਪੈਂਦਾ, ਉੱਥੇ ਪਾਣੀ ਰੀ ਜਦੋਂ ਆਪਾਂ ਸਿੱਧੀ ਬਿਜਾਈ ਦਾ ਰੀਚਾਰਜ ਵੀ ਵੱਧ ਹੁੰਦਾ,
ਸੀਪੇਜ ਹੋ ਜਾਂਦੀ ਹੈ।
ਅਸੀਂ ਕੋਈ ਨਹੀਂ, ਕਿਉਂਕਿ ਆਪਾਂ ਇੱਥੇ ਕੱਦੂ ਵਗੈਰਾ ਨਹੀਂ ਕਰਦੇ।
ਤੁਹਾਨੂੰ ਲੱਗਦਾ ਕਿ ਫਰਕ ਪੈਂਦਾ ਜੀ ਪਾਣੀ ਦਾ? ਕਿਉਂਕਿ ਬਹੁਤ ਸਾਰੇ ਲੋਕ ਕਹਿੰਦੇ ਆ ਕਿ ਇਹਦੇ ਨਾਲ ਵੀ ਉਨਾ ਹੀ ਪਾਣੀ ਲੱਗ ਜਾਂਦਾ।
ਜਿਹੜੀ ਜਿਹੜੀ ਯੂਨੀਵਰਸਿਟੀ ਵੱਲੋਂ ਜਿਹੜੀ ਹੈਗੀ ਤਾਰ ਬੱਤਰ ਜਿਹੜੀ ਹੈਗੀ ਬਿਜਾਈ ਦਾ ਵਿਧੀ ਹੈ, ਇਹਦੇ ਵਿੱਚ ਡੀ ਐਸ ਆਰ 'ਚ ਕੁਛ ਲੋਕੀ ਰੌਣੀ ਕਰਕੇ ਬੀਜਦੇ, ਕੁਛ ਤਾਰ ਬੱਤਰ ਕਰਕੇ। ਜਿਹੜੀ ਮੇਨ ਪਾਣੀ ਦੀ ਬੱਚਤ ਤਾਰ ਬੱਤਰ ਕਰਨ ਨਾਲ ਹੁੰਦੀ, ਕਿਉਂਕਿ ਪਹਿਲਾ ਪਾਣੀ ਵੀਹ ਇੱਕੀ ਦਿਨ ਬਾਅਦ ਲੱਗਦਾ, ਉਹਦੇ ਨਾਲ ਹੀ ਪਾਣੀ ਦੀ ਬੱਚਤ ਜ਼ਿਆਦਾ ਹੁੰਦੀ ਹੈ। ਇਸ ਦੇ ਵਿੱਚ ਕੁਛ ਥੋੜ੍ਹੀਆਂ ਗੱਲਾਂ ਦਾ ਖਿਆਲ ਰੱਖਣਾ ਪੈਂਦਾ, ਕਿਉਂਕਿ ਵੀ ਇਹਦੇ ਵਿੱਚ ਜ਼ਮੀਨ ਦਾ ਪੱਧਰ ਹੋਣਾ ਜ਼ਰੂਰੀ ਹੈ, ਲੇਜ਼ਰ ਲੈਵਲਿੰਗ ਹੋਣੀ ਜ਼ਰੂਰੀ ਹੈ, ਨਦੀਨਾਂ ਦੀ ਸਮੱਸਿਆਵਾਂ ਦਾ ਕੰਟਰੋਲ ਕਰਨਾ ਜ਼ਰੂਰੀ ਹੈ।
ਹੂੰ
ਇਸ ਤਰ੍ਹਾਂ ਜੇ ਖਿਆਲ ਰੱਖਾਂਗੇ ਤਾਂ ਇਹਦੇ ਨਾਲ ਝਾੜ ਦੇ ਝਾੜ ਥੋੜ੍ਹਾ ਬਹੁਤਾ ਵੱਧਦਾ। ਕਣਕ ਦਾ ਝਾੜ ਵੀ ਇੱਥੇ ਜਿਹੜੀ ਸਿੱਧੀ ਬਿਜਾਈ ਬਣਾਈ ਅਪਣਾਈ ਹੋਈ ਝੋਨੇ ਦੇ ਵਿੱਚ ਕਣਕ ਦਾ ਝਾੜ ਵੀ ਇਹਦੇ ਨਾਲ ਵੱਧਦਾ।
ਅੱਛਾ ਸਰ, ਸਮੱਸਿਆ ਜਿਹੜੀ ਇਹਦੀ ਇੱਕ ਸਭ ਤੋਂ ਵੱਡੀ ਕਿਸਾਨ ਕਹਿੰਦੇ ਆ ਕਿ ਨਦੀਨਾਂ ਦੀ ਆਉਂਦੀ ਹੈ ਕਿ ਅਸੀਂ ਬੀਜਣਾ ਤਾਂ ਚਾਹੁੰਦੇ ਹਾਂ ਪਰ ਨਦੀਨ ਬਹੁਤ ਜ਼ਿਆਦਾ ਹੁੰਦੇ ਆ, ਉਹਦੇ ਲਈ ਕਿਸ ਤਰ੍ਹਾਂ ਰੋਕਥਾਮ ਜਿਹੜੀ ਹੋ ਸਕਦੀ ਹੈ?
ਨਹੀਂ, ਜਿਹੜੀ ਸਮੱਸਿਆ ਨਦੀਨਾਂ ਦੀ ਸੀ ਪਹਿਲਾਂ ਪਹਿਲਾਂ ਆਉਂਦੀ ਸੀ, ਕੁਛ ਲੋਕਾਂ ਦੇ ਵਿੱਚ ਪਹਿਲਾਂ ਦਾ ਹੀ ਦਿਮਾਗ ਦੇ ਵਿੱਚ ਡਰ ਹੈਗਾ, ਕਿਉਂਕਿ ਜਿਹੜੇ ਹੁਣ ਜਿਹੜੀ ਬਹੁਤ ਬਹੁਤ ਵਧੀਆ ਵਧੀਆ ਨਦੀਨ ਨਾਸ਼ਕ ਦਵਾਈਆਂ ਆ ਗਈਆਂ, ਕੋਈ ਡਰਿੱਲਾਂ ਵੀ ਇਸ ਤਰ੍ਹਾਂ ਦੀ ਜਿਵੇਂ ਲੱਕੀ ਸੀਡ ਡਰਿੱਲ ਹੈਗੀ ਆ, ਉਹਦੇ ਨਾਲ ਹੀ ਬਿਜਾਈ ਦੇ ਨਾਲ ਹੀ ਉਹਦੇ 'ਚ ਨਦੀਨ ਨਾਸ਼ਕ ਦਵਾਈ ਪੈ ਜਾਂਦੀ ਹੈ, ਉਹਦੇ ਨਾਲ ਹੀ ਉਹਦੇ ਨਾਲ ਬਿਜਾਈ ਦੇ ਨਾਲ ਹੀ ਹੋਣ ਕਰਕੇ ਉਹਦੇ ਵਿੱਚੋਂ ਜਿਹੜੇ ਨਦੀਨਾਂ ਦੇ ਬਹੁਤ ਘੱਟ ਉੱਗਦੇ ਆ। ਫਿਰ ਵੀ ਜਿਹੜੀਆਂ ਕੈਮੀਕਲ ਦਵਾਈਆਂ ਹੈਗੀਆਂ ਕਾਫੀ ਕੰਟਰੋਲ ਕਰਦੀਆਂ। ਹੁਣ ਜਿਹਨਾਂ ਨੇ ਜਿਹੜੇ ਕਿਸਾਨ ਮਾਹਰ ਹੋ ਚੁੱਕੇ ਆ ਬੀਜ ਦੇ, ਉਹ ਇਸ ਸਾਲ ਇਹਦਾ ਰਕਬਾ ਵਧਾ ਰਹੇ।
ਇਹਦੀ ਕਦੋਂ ਤੱਕ ਕਿਸਾਨਾਂ ਨੂੰ ਸਿੱਧੀ ਬਿਜਾਈ ਕਰਨੀ ਚਾਹੀਦੀ ਹੈ? ਕਿਉਂਕਿ ਹੁਣੇ ਤੋਂ ਸ਼ੁਰੂਆਤ ਭਾਵੇਂ ਹੋ ਚੁੱਕੀ ਹੈ, ਸਰਕਾਰ ਕਹਿ ਰਹੀ ਹੈ ਕਿ ਹੁਣੇ ਤੋਂ ਕਿਸਾਨ ਜਿਹੜੀ ਸਿੱਧੀ ਬਿਜਾਈ ਕਰ ਸਕਦੇ ਆ।
ਜਿਹੜੀ ਸਿੱਧੀ ਬਿਜਾਈ ਲਈ ਜਿਹੜੀ ਢੁਕਵੀਆਂ ਕਿਸਮਾਂ ਹੈਗੀਆਂ, ਜਿਹੜੇ ਥੋੜ੍ਹੇ ਸਮੇਂ ਲੈ ਜਿਹੜੀਆਂ ਲੈਂਦੀਆਂ ਉਹ ਕਿਸਮਾਂ ਢੁਕਵੀਆਂ ਰਹਿੰਦੀਆਂ, ਜਿਵੇਂ ਪੀ ਆਰ ਇੱਕ ਸੌ ਛੱਬੀ ਆ, ਇਸ ਤਰ੍ਹਾਂ ਦੀਆਂ ਵੈਰਾਈਟੀਆਂ ਵਧੀਆ ਰਹਿੰਦੀਆਂ, ਜਾਂ ਇੱਕ ਸੌ ਇਕੱਤੀ ਵੀ ਬੀਜ ਸਕਦੇ ਹਾਂ, ਕਿਉਂਕਿ ਜਦੋਂ ਜ਼ਿਆਦਾ ਸਮਾਂ ਲੈਂਦੀਆਂ ਵੈਰਾਈਟੀਆਂ ਤਾਂ ਪਹਿਲਾਂ ਹੀ ਪਾਣੀ ਜ਼ਿਆਦਾ ਲੈਂਦੀਆਂ, ਅਤੇ ਫਿਰ ਥੋੜ੍ਹਾ ਜਿਹਾ ਮੌਸਮ ਦਾ ਵੀ ਅਤੇ ਜਦੋਂ ਬਾਰਿਸ਼ਾਂ ਵਗੈਰਾ ਹੋ ਜਾਂਦਾ ਥੋੜ੍ਹਾ ਵਾਧਾ ਜ਼ਿਆਦਾ ਲੈਣ ਵਾਲੀਆਂ।
ਹੂੰ
ਬਾਸਮਤੀ ਕਿਸਮਾਂ ਵਾਸਤੇ ਵੀ ਢੁਕਵੀਂ ਹੈਗੀ ਹੈ ਸਿੱਧੀ ਬਿਜਾਈ ਡੀ ਐਸ ਆਰ, ਕਿਉਂਕਿ ਇਹਦੇ ਵਿੱਚ
ਬਾਸਮਤੀ ਵੀ ਕਾਮਯਾਬ ਹੈਗੀ ਹੈ ਸਿੱਧੀ ਬਿਜਾਈ ਨਾਲ?
ਹਾਂ ਬਾਸਮਤੀ ਥੋੜ੍ਹਾ ਜ਼ਿਆਦਾ ਕਾਮਯਾਬ ਇਹਦੇ ਨਾਲ, ਕਿਉਂਕਿ ਉਸਦੇ ਕੋਈ ਬਿਮਾਰੀਆਂ ਦਾ ਕੀੜਿਆਂ ਦਾ ਵੀ ਹਮਲਾ ਘੱਟ ਹੁੰਦਾ, ਜਿਹੜੀ ਫੁੱਟ ਰਾਟ ਬਿਮਾਰੀ ਉਹ ਬਹੁਤ ਘੱਟ ਪੈਂਦੀ।
ਅੱਛਾ। ਹੂੰ ਜੀ। ਤਾਂ ਸਿੱਧੀ ਬਿਜਾਈ ਨੂੰ ਲੈ ਕੇ ਕਿਸਾਨ ਉਤਸ਼ਾਹਿਤ ਹੋ ਰਹੇ ਆ। ਕਿਸਾਨ ਪਹਿਲਾਂ ਤਾਂ ਗਿੱਝੇ ਹੋਏ ਹੈਗੇ ਕਿ ਉਹ ਕੱਦੂ ਕਰਕੇ ਹੀ ਝੋਨਾ ਲਾਉਂਦੇ, ਉਹਨਾਂ ਨੂੰ ਲੱਗਦਾ ਕਿ ਇਹੀ ਤਰੀਕਾ ਸਹੀ ਆ। ਤਾਂ ਪਿਛਲੇ ਕਾਫੀ ਸਮੇਂ ਤੋਂ ਸਰਕਾਰ ਵੀ ਅਵੇਅਰਨੈਸ ਕਰ ਰਹੀ ਹੈ ਕਿਸਾਨਾਂ ਨੂੰ, ਕਿਸਾਨ ਅਵੇਅਰ ਹੋਏ ਨੇ, ਰਕਬਾ ਜਿਹੜਾ ਵਧਾ ਰਹੇ ਆ ਕਿਸਾਨ।
ਨਹੀਂ, ਕਾਫੀ ਇਹਦੇ ਵਿੱਚ ਆਉਣ ਵਾਲੇ ਸਮੇਂ 'ਚ ਹੋਰ ਵਾਧਾ ਹੋਊਗਾ, ਕਿਉਂਕਿ ਲੇਬਰ ਦੀ ਸਮੱਸਿਆ ਦਿਨ ਦਿਨ ਵੱਧਦੀ ਜਾਂਦੀ ਹੈ, ਲੇਬਰ ਦੀ ਰੇਟ ਵੱਧਦੇ ਜਾਂਦੇ ਆ, ਸਿੱਧੀ ਬਿਜਾਈ ਦੇ ਫਾਇਦੇ ਲੋਕਾਂ ਨੂੰ ਪਤਾ ਲੱਗਦੇ ਰਹਿੰਦੇ ਆ। ਕੋਈ ਹੋਰ ਵੀ ਵਾਤਾਵਰਨ ਪੱਖੀ ਤਰੀਕਾ ਅਪਣਾਉਂਦੇ, ਜਿਵੇਂ ਸੁੱਕਾ ਕੱਦੂ ਵਗੈਰਾ ਜਾਂ ਕੱਦੂ ਨਾ ਕਰ, ਕਾਫੀ ਲੋਕੀ ਚਿੰਤਤ ਆ ਪਾਣੀ ਦੀ ਬੱਚਤ ਵਾਸਤੇ। ਆਪਣੇ ਏਰੀਏ ਜਿਵੇਂ ਬਰਨਾਲਾ, ਸੰਗਰੂਰ, ਇੱਥੇ ਦਾ ਪਾਣੀ ਦਾ ਪੱਧਰ ਬਹੁਤ ਨੀਵਾਂ ਹੈ। ਇਸ ਕਰਕੇ ਆਪਣੇ ਤੁਹਾਡੇ ਮਾਧਿਅਮ ਰਾਹੀਂ ਮੈਂ ਕਿਸਾਨਾਂ ਨੂੰ ਬੇਨਤੀ ਕਰਾਂ ਵੀ ਵੱਧ ਤੋਂ ਵੱਧ ਆਪਾਂ ਅਪਣਾਈਏ, ਕਿਉਂਕਿ ਬਰਨਾਲਾ ਜ਼ਿਲ੍ਹੇ ਦਾ ਵੀ ਟੀਚਾ ਵੀਹ ਹਜ਼ਾਰ ਜਿਹੜਾ ਹੈਗਾ ਰੱਖਿਆ ਗਿਆ ਏਕੜ, ਜਿਹਦੇ 'ਤੇ ਅਸੀਂ ਪੰਦਰਾਂ ਸੌ ਰੁਪਈਏ ਪ੍ਰਤੀ ਏਕੜ ਦੇ ਹਿਸਾਬ ਨਾਲ ਸਬਸਿਡੀ ਕਿਸਾਨਾਂ ਨੂੰ ਸਹਾਇਤਾ ਦੇਵਾਂਗੇ।
ਜੀ, ਜਿਹੜੀ ਪੰਦਰਾਂ ਸੌ ਰੁਪਇਆ ਸਰਕਾਰ ਨੇ ਕਿਹਾ ਕਿ ਅਸੀਂ ਕਿਸਾਨਾਂ ਨੂੰ ਦੇਵਾਂਗੇ, ਉਹ ਸਹੀ ਤਰੀਕੇ ਦੇ ਨਾਲ ਕਿਸਾਨਾਂ ਦੇ ਖਾਤੇ ਦੇ ਵਿੱਚ ਆ ਜਾਂਦੇ ਆ? ਉਹਦੇ ਲਈ ਕੀ ਪ੍ਰੋਸੈਸ ਆ ਕਿ ਕਿੱਦਾਂ ਅਕਾਊਂਟ ਵਗੈਰਾ ਕਿੱਥੇ ਦੇਣੇ ਪੈਂਦੇ ਆ ਜੀ?
ਉਹਦੇ ਵਿੱਚ ਕਿਸਾਨਾਂ ਨੂੰ ਨਾ ਹੁਣੇ ਰਜਿਸਟ੍ਰੇਸ਼ਨ ਲਈ ਪੋਰਟਲ ਖੁੱਲ੍ਹਾ, ਉਹਦੇ ਵਿੱਚ ਦੋ ਉਹਦੇ 'ਤੇ ਵੈਰੀਫਿਕੇਸ਼ਨਾਂ ਹੋਣਗੀਆਂ। ਪਹਿਲਾਂ ਲੱਗ ਪਹਿਲੀ ਵੈਰੀਫਿਕੇਸ਼ਨ ਲੱਗਣ ਤੋਂ ਬਾਅਦ ਫਿਰ ਅਗਲੇ ਥੋੜ੍ਹੇ ਸਮੇਂ ਬਾਅਦ ਜੋ ਵੀ ਟਾਈਮ ਦੇ ਪੀਰੀਅਡ ਆਊਗਾ, ਉਹਦੇ ਤੋਂ ਬਾਅਦ ਦੂਸਰੀ ਵੈਰੀਫਿਕੇਸ਼ਨ ਹੋਊਗੀ, ਉਸ ਤੋਂ ਬਾਅਦ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾਉਣ ਦੇ ਪ੍ਰੋਸੈਸ ਸ਼ੁਰੂ ਹੁੰਦੇ।
ਪੈਸੇ ਆ ਜਾਂਦੇ ਸਾਰਿਆਂ ਨੂੰ?
ਹਾਂਜੀ, ਪੈਸਿਆਂ ਦੀ ਕੋਈ ਕਮੀ ਨਹੀਂ ਇਸ ਮਸਲੇ ਲਈ। ਰਕਬਾ ਜਿਹੜਾ ਟੀਚਾ ਦਿੱਤਾ ਹੁੰਦਾ ਕਈ ਵਾਰੀ ਉਦੋਂ ਘੱਟ ਜਾਂਦਾ, ਮਤਲਬ ਪੈਸੇ ਸਰਕਾਰ ਦੇਣ ਨੂੰ ਤਿਆਰ ਆ। ਜਿਵੇਂ ਪੰਜ ਲੱਖ ਦਾ ਟੀਚਾ ਰੱਖਿਆ ਗਿਆ ਹੈਗਾ, ਕਈ ਵਾਰੀ ਰਕਬਾ ਪੂਰਾ ਪੈਸਾ ਵਰਤਿਆ ਨਹੀਂ ਜਾਂਦਾ, ਕਿਉਂਕਿ ਕੁਛ ਲੋਕ ਨਹੀਂ ਮਤਲਬ ਅਡਾਪਟ ਨਹੀਂ ਕਰਦੇ ਨਵੀਂ ਨਵੀਂ ਟੈਕਨੀਕ ਕਰਕੇ।
ਹੂੰ ਪੂਰੇ ਪੰਜਾਬ ਨਹੀਂ ਲਾਉਂਦੇ। ਹੂੰ ਹੂੰ ਜੀ। ਤਾਂ ਸਰ, ਇਹ ਕੀ ਜਿਹੜੀ ਝੋਨੇ ਦੀ ਬਿਜਾਈ ਦਾ ਸਮਾਂ ਜਾਂ ਝੋਨੇ ਦੀ ਲਵਾਈ ਦਾ ਸਮਾਂ ਵੀ ਸਰਕਾਰ ਨੇ ਇੱਕ ਜੂਨ ਕਿਹਾ, ਤਾਂ ਉਹਦੇ ਲਈ ਕਿਸਾਨ ਐਤਕੀ ਬੜੇ ਸੌ ਸੌ ਪੰਜ ਦੇ ਵਿੱਚ ਇਹ ਆ ਕਿ ਬੀਜ ਕਿਹੜਾ ਲਾਇਆ ਜਾਵੇ। ਬਹੁਤ ਸਾਰੇ ਕਿਸਾਨਾਂ ਨੇ ਵੈਸੇ ਤਾਂ ਹੁਣ ਜਿਹੜੀਆਂ ਫੱਕਾਂ ਵਗੈਰਾ ਲਾ ਦਿੱਤੀਆਂ ਨੇ, ਤਾਂ ਐਤਕੀ ਸਭ ਤੋਂ ਵੱਧ ਕਿਹੜਾ ਝੋਨਾ ਲੱਗਣ ਦੀ ਉਮੀਦ ਹੈ ਤੇ ਕਿਹੜੇ ਕਿਸਾਨ ਲਾਉਣ? ਕਿਉਂਕਿ ਛੱਬੀ ਨੂੰ ਲੈ ਕੇ ਕਿਸਾਨਾਂ ਦੇ ਵਿੱਚ ਇਹ ਆ ਕਿ ਸ਼ਾਇਦ ਇੱਕ ਸੌ ਛੱਬੀ ਦੇ ਵਿੱਚ ਨਮੀ ਜ਼ਿਆਦਾ ਹੁੰਦੀ ਆ, ਉਹ ਸ਼ਾਇਦ ਸਰਕਾਰ ਜਾਂ ਸ਼ੈਲਰ ਵਾਲੇ ਇੰਨਾ ਨਾ ਲੈਣ, ਤੇ ਜਿਵੇਂ ਫੂਸਾ ਚੁਤਾਲੀ ਵਗੈਰਾ ਉਹ ਬੈਨ ਕੀਤਾ ਹੋਇਆ।
ਜਿਹੜਾ ਪੂਸਾ ਚੁਤਾਲੀ ਵਗੈਰਾ ਦਾ ਇਹ ਕਿਉਂਕਿ ਲੰਮਾ ਸਮਾਂ ਲੈਣ ਵਾਲੀ ਕਿਸਮ ਹੈ ਅਤੇ ਖਰਚਾ ਵੀ ਜ਼ਿਆਦਾ, ਕੋਈ ਕਿਸਾਨੀ ਲਈ ਲਾਹੇਵੰਦ ਵਾਲੀ ਚੀਜ਼ ਹੈ ਨਹੀਂ ਗੀ, ਤਾਂ ਹੀ ਬੈਨ ਕੀਤੀ। ਜਿਹੜੀ ਛੱਬੀ ਆ ਜਾਂ ਇੱਕ ਸੌ ਇਕੱਤੀ ਆ ਜਾਂ ਪੀ ਪੀ ਏ ਦੀਆਂ ਵਰਾਇਟੀਆਂ ਹੈਗੀਆਂ, ਇਹ ਬਹੁਤ ਹੀ ਪੰਜਾਬ ਲਈ ਢੁਕਵੀਂ ਹੈ। ਪਿਛਲੀ ਵਾਰੀ ਜਦੋਂ ਦੀ ਸਮੱਸਿਆ ਜ਼ਰੂਰੀ ਨਹੀਂ ਵੀ ਐਤਕੀ ਵੀ ਆਵੇ, ਕਿਉਂਕਿ ਪਿਛਲੇ ਸਾਲ ਜਿਹੜਾ ਝੋਨਾ ਛੱਬੀ ਹੈ ਜਿਹੜਾ ਇੱਥੇ ਆਪਣੇ ਏਰੀਏ ਦੇ ਵਿੱਚ ਮੱਕੀ ਵਾਲੀ ਜਗ੍ਹਾ 'ਤੇ ਜਾਂ ਮੂੰਗੀ ਵਾਲੀ ਜਗ੍ਹਾ 'ਤੇ ਲੇਟ ਲੱਗਿਆ ਹੋਣ ਕਾਰਨ ਉਹਦੇ ਕਰਕੇ ਮੋਇਸਚਰ ਦੀ ਸਮੱਸਿਆ ਆਈ।
ਹੂੰ
ਪਿਛਲੀ ਵਾਰੀ ਥੋੜ੍ਹਾ ਜਿਹਾ ਔੜ ਦਾ ਮੌਸਮ ਆਉਣ ਕਰਕੇ ਵੀ ਝੋਨਾ ਡਿਲੇ ਹੋ ਗਿਆ ਲੱਗਣ ਦੇ ਵਿੱਚ, ਪੰਦਰਾਂ ਅਗਸਤ ਤੱਕ ਝੋਨਾ ਲੱਗਿਆ।
ਹੂੰ
ਕਿਸਾਨ ਵੀਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੁੰਦਾ ਵੀ ਪੰਦਰਾਂ ਜੁਲਾਈ ਤੋਂ ਬਾਅਦ ਝੋਨਾ ਨਾ ਲਾਉਣ।
ਹੂੰ ਮਤਲਬ ਜਿਹੜਾ ਇੱਕ ਸੌ ਛੱਬੀ ਝੋਨਾ ਝੋਨਾ ਜਿਹੜਾ ਪੰਦਰਾਂ ਜੁਲਾਈ ਤੱਕ ਉਹ ਲੱਗ ਜਾਵੇ, ਉਹਦਾ ਫਿਰ ਮੋਇਸਚਰ ਸਹੀ ਆ ਜਾਂਦਾ।
ਜਿਹੜਾ ਲਾਉਣਾ, ਹਾਂਜੀ, ਇੱਕ ਸੌ ਛੱਬੀ, ਹਾਂਜੀ, ਉਹਦਾ ਮੋਇਸਚਰ ਸਹੀ ਹੈ ਜ਼ਿਆਦਾ, ਇਸੇ ਕਰਕੇ ਹੀ ਆਈ ਪ੍ਰੋਬਲਮ।
ਉਹ ਜਿਹੜਾ ਨਹੀਂ
ਜ਼ਰੂਰੀ ਨਹੀਂ ਇਸ ਵਾਰ ਵੀ ਆਵੇ। ਇਸ ਵਾਰ ਸਰਕਾਰ ਵੀ ਸੁਚੇਤ ਆ ਸਾਰੀ, ਪਹਿਲਾਂ ਹੀ ਮੀਟਿੰਗਾਂ ਵਗੈਰਾ ਹੋ ਜਾਣਗੀਆਂ ਪਹਿਲੇ ਸਚ ਹੋਣ ਕਰਕੇ ਉਹ ਸਮੱਸਿਆ ਛੱਬੀ ਦੀ ਨਹੀਂ ਆਊਗੀ।
ਇੱਕ ਸੌ ਬੱਤੀ ਵੀ ਐਤਕੀ ਇੱਕ ਨਵਾਂ ਆਇਆ ਜੀ ਸੀਡ, ਉਹਦਾ ਕਿਵੇਂ ਰਿਜ਼ਲਟ ਲੱਗਦਾ?
ਹਾਂਜੀ, ਜਿਹੜੀ ਪੀ ਏ ਯੂ ਨੇ ਇੱਕ ਬਹੁਤ ਹੀ ਵਧੀਆ ਨਵਾਂ ਉਪਰਾਲਾ ਕਰਕੇ ਇੱਕ ਸੌ ਬੱਤੀ ਕਿਸਮ ਕੱਢੀ ਹੈ, ਪੀ ਆਰ ਇੱਕ ਸੌ ਬੱਤੀ। ਉਹ ਜਿਹੜੀਆਂ ਆਪਾਂ ਜਿਹੜੀ ਖਾਦਾਂ ਪਾਉਣੇ ਜ਼ਿਆਦਾ ਤਿੰਨ ਤਿੰਨ ਗੱਟੇ ਪਾਉਣੇ, ਉਹ ਘੱਟ ਖਾਦ ਲੈਣ ਵਾਲੀ ਕਿਸਮ ਹੈ। ਉਹਦਾ ਝਾੜ ਵੀ ਬਰਾਬਰ ਹੈ, ਇੱਕ ਸੌ ਇਕੱਤੀ ਦੇ ਬਰਾਬਰ ਹੀ ਹੈ, ਕੋਈ ਜ਼ਿਆਦਾ ਫਰਕ ਮਤਲਬ ਘੱਟ ਨਹੀਂ ਕਹਿ ਸਕਦੇ, ਵੱਧ ਹੋ ਸਕਦਾ।
ਹੂੰ
ਪਰ ਉਹਦੇ ਲਈ ਜਿਹੜੀ ਖਾ ਜਿਹੜੀ ਯੂਰੀਆ ਦੀ ਵਰਤੋਂ ਹੈ ਉਹ ਘੱਟ ਕਰਨੀ ਪਊਗੀ, ਉਹ ਫਿਰ ਹੀ ਉਹ ਲਾਹੇਵੰਦ ਰਹੂਗਾ।
ਜੀ ਸਰ, ਜਿਹੜੇ ਕਿਸਾਨ ਨੇ, ਤੁਸੀਂ ਜ਼ਿਲ੍ਹੇ ਦੇ ਚੀਫ ਹੋ, ਤੁਹਾਡੇ ਕੋਲੇ ਜਿਵੇਂ ਕਿਸਾਨਾਂ ਦੇ ਲਈ ਕਿਹੜੀਆਂ ਕਿਹੜੀਆਂ ਸਕੀਮਾਂ ਆਉਂਦੀਆਂ ਨੇ ਜਾਂ ਕੋਈ ਸਮੱਸਿਆ ਜਿਹੜੀ ਕਿਸਾਨਾਂ ਨੂੰ ਆਉਂਦੀ ਉਹ ਕਿਵੇਂ ਤੁਹਾਡੇ ਨਾਲ ਸੰਪਰਕ ਕਰ ਸਕਦੇ ਤੁਹਾਡੇ ਮਹਿਕਮੇ ਦੇ ਨਾਲ?
ਸਾਡੇ ਮਹਿਕਮੇ ਦੇ ਵਿੱਚ ਜਿਵੇਂ ਤਿੰਨ ਬਲਾਕ ਹੈਗੇ ਬਰਨਾਲਾ ਦੇ ਵਿੱਚ, ਬਰਨਾਲਾ ਬਲਾਕ ਆ, ਮਹਿਲ ਕਲਾਂ ਅਤੇ ਸਹਿਣਾ ਬਲਾਕ।
ਜੀ।
ਇਹਨਾਂ ਦੇ ਵਿੱਚ ਤਿੰਨਾਂ ਵਿੱਚ ਹੀ ਬਲਾਕ ਅਫਸਰ ਬਣੇ, ਉਹਨਾਂ ਦੇ ਨਾਲ ਹੋਰ ਐਗਰੀਕਲਚਰ ਡਿਵੈਲਪਮੈਂਟ ਅਫਸਰ ਹੈ, ਖੇਤੀ ਵਿਸਤਾਰ ਅਫਸਰ ਹੈ, ਖੇਤੀਬਾੜੀ ਸਬ ਇੰਸਪੈਕਟਰ ਹੈਗੇ ਆ। ਸਾਰੇ ਪਿੰਡਾਂ ਦੇ ਵਿੱਚ ਹੀ ਸਾਡੇ ਪਿੰਡ ਵੰਡੇ ਹੋਏ ਆ, ਉਹਨਾਂ ਕਰਕੇ ਉਹਨਾਂ ਕੋਲੇ ਹੀ ਉਹਨਾਂ ਨਾਲ ਰਾਬਤਾ ਕਾਇਮ ਕਰ ਸਕਦੇ ਜੋ ਕੋਈ ਵੀ ਸਮੱਸਿਆ ਆਉਂਦੀ ਹੈ। ਜਿਵੇਂ ਸਿੱਧੀ ਬਿਜਾਈ ਦੇ ਸੰਬੰਧ ਵਿੱਚ ਆਪਾਂ ਵਿਸ਼ੇਸ਼ ਗੱਲ ਕਰ ਲਈ, ਉਹਦੇ ਲਈ ਅਸੀਂ ਸਪੈਸ਼ਲ ਕੈਂਪ ਲਾ ਰਹੇ ਹਾਂ। ਸਾਡੇ ਜ਼ਿਲ੍ਹੇ ਦੇ ਨੋਡਲ ਅਫਸਰ ਲਾਏ, ਉਹਦਾ ਨੰਬਰ ਉਹਨਾਂ ਨੂੰ ਸਾਰੇ ਦਫ਼ਤਰਾਂ ਦੇ ਵਿੱਚ ਪਤਾ, ਉਹਨਾਂ ਨੂੰ ਜੇ ਕੋਈ ਸਮੱਸਿਆ ਆਉਂਦੀ ਤਾਂ ਜਾਂ ਅਸੀਂ ਜਿਹੜੇ ਸੋਸ਼ਲ WhatsApp group ਬਣੇ ਹੋਏ ਕਿਸਾਨਾਂ ਦੇ, ਉਹਨਾਂ ਰਾਹੀਂ ਸਮੇਂ ਸਮੇਂ ਜਾਣਕਾਰੀ ਦਿੰਦੇ ਰਹੇ।
ਜੀ ਸਰ, ਤੁਸੀਂ ਕਿਸਾਨਾਂ ਨੂੰ ਕੀ ਅਪੀਲ ਕਰੋਗੇ? ਕਿਉਂਕਿ ਆਪਾਂ ਸੰਗਰੂਰ ਬਰਨਾਲੇ ਦੀ ਜੇ ਗੱਲ ਕਰੀਏ ਤਾਂ ਇੱਥੇ ਪਾਣੀ ਦਾ ਪੱਧਰ ਕਾਫੀ ਡੂੰਘਾ ਚੱਲਦਾ ਚਲਿਆ ਜਾ ਰਿਹਾ ਤੇ ਕਿਸਾਨ ਸਿੱਧੀ ਬਿਜਾਈ ਵੀ ਘੱਟ ਅਪਣਾਉਂਦੇ ਆ ਤਾਂ ਲੇਟ ਵੀ ਘੱਟ ਲਾਉਂਦੇ ਆ ਇੱਕ ਸੌ ਛੱਬੀ ਵਗੈਰਾ। ਤੁਸੀਂ ਅਪੀਲ ਕੀ ਕਰੋਗੇ? ਕਿਉਂਕਿ ਪਾਣੀ ਜੇਕਰ ਬਚਾਉਣਾ ਤਾਂ ਸਾਨੂੰ ਕਿਤੇ ਨਾ ਕਿਤੇ ਕਿਸਾਨਾਂ ਨੂੰ ਵੀ ਅਵੇਅਰ ਹੋਣਾ ਪਊਗਾ, ਸਰਕਾਰ ਵੀ ਉਪਰਾਲੇ ਕਰ ਰਹੀ ਹੈ, ਇਹਦੇ ਨਾਲ ਕਿਸਾਨਾਂ ਨੂੰ ਵੀ ਅਵੇਅਰ ਹੋਣਾ ਜ਼ਰੂਰੀ ਆ। ਅਪੀਲ ਕੀ ਕਰੋਗੇ ਕਿ ਕਿਵੇਂ ਅਸੀਂ ਆਮਦਨ ਵੀ ਨਹੀਂ ਘਟਾਉਣੀ ਤੇ ਪਾਣੀ ਵੀ ਆਪਾਂ ਬਚਾ ਸਕਦੇ ਹਾਂ ਪੰਜਾਬ ਦਾ?
ਜਿਵੇਂ ਪਾਣੀ ਦਾ ਆਪਾਂ ਇਕੱਲੇ ਸੰਗਰੂਰ ਬਰਨਾਲੇ ਦੀ ਨਹੀਂ ਗੱਲ, ਪਾਣੀ ਦਾ ਆਪਣੇ ਇੱਕ ਸੌ ਸਤਾਰਾਂ ਬਲਾਕਾਂ 'ਚੋਂ ਕਾਫੀ ਬਲਾਕ ਡਾਰਕ ਜ਼ੋਨ 'ਚ ਹੋਣ ਕਰਕੇ ਪਾਣੀ ਦੀ ਤਾਂ ਸਾਰੇ ਪੰਜਾਬ ਨੂੰ ਹੀ ਲੋੜ ਹੈਗੀ ਹੈ। ਡੈਮਾਂ ਦਾ ਪੱਧਰ ਵੀ ਘਟਦਾ ਜਾ ਰਿਹਾ ਸਾਰਾ ਦਿਨੋਂ ਦਿਨ। ਉਸ ਕਰਕੇ ਇਹੀ ਹੈ ਵੀ ਆਪਾਂ ਜਿਹੜੀ ਪਹਿਲੀ ਗੱਲ ਤਾਂ ਝੋਨੇ ਨੂੰ ਹੌਲੀ ਹੌਲੀ ਰਕਬਾ ਘਟਾਈਏ, ਉਹਦੇ ਥਾਈਂ ਆਪਾਂ ਮੂੰਗੀ ਵਗੈਰਾ, ਮੱਕੀ ਵਗੈਰਾ ਜਾਂ ਜਿੱਥੇ ਨਰਮਾ ਹੋ ਸਕਦਾ ਨਰਮੇ ਦੀ ਕਾਸ਼ਤ ਕਰੀਏ ਵੱਧ ਤੋਂ ਵੱਧ। ਅਤੇ ਜੇ ਜੇ ਝੋਨਾ ਲਾਉਣਾ ਹੀ ਆ ਉੱਥੇ ਫਿਰ ਛੋਟੇ ਥੋੜ੍ਹੇ ਸਮੇਂ ਵਾਲੀਆਂ ਘੱਟ ਪਾਣੀ ਲੈਣ ਵਾਲੀਆਂ ਕਿਸਮਾਂ ਬੀਜੀਏ ਜਾਂ ਬਾਸਮਤੀ ਬੀਜੀਏ ਜਾਂ ਛੋ ਥੋੜ੍ਹੇ ਸਮੇਂ ਵਾਲੀਆਂ ਕਿਸਮਾਂ ਬੀਜੀਏ। ਜੇ ਇਸ ਤਰ੍ਹਾਂ ਫਿਰ ਵੀ ਉਹਦੇ ਵਿੱਚ ਫਿਰ ਡੀ ਐਸ ਆਰ ਵਗੈਰਾ ਜਿਹੜੀ ਤਕਨੀਕ ਹੈ, ਇਹ ਵੀ ਜਿੱਥੇ ਪਾਣੀ ਬਚਦਾ ਆਪਾਂ ਉਹਨਾਂ ਬਚਾਉਣ ਦੀ ਕੋਸ਼ਿਸ਼ ਕਰੀਏ।
ਤੁਹਾਨੂੰ ਲੱਗਦਾ ਕਿ ਪਹਿਲਾਂ ਨਾਲੋਂ ਕਿਸਾਨ ਅਵੇਅਰ ਹੋਏ ਨੇ ਹੁਣ, ਡੀ ਐਸ ਆਰ ਵੀ ਲੋਕ ਅਪਣਾ ਰਹੇ ਆ, ਤਾਂ ਜਿਵੇਂ ਘੱਟ ਸਮੇਂ ਦੇ ਵਿੱਚ ਤਿਆਰ ਹੋਣ ਵਾਲੀਆਂ ਵਰਾਇਟੀਆਂ ਨੇ ਇੱਕ ਸੌ ਛੱਬੀ ਆ, ਇੱਕ ਸੌ ਸਤਾਈ ਆ ਜਾਂ ਇੱਕ ਸੌ ਬੱਤੀ, ਇੱਕ ਸੌ ਇਕੱਤੀ ਆ, ਲੋਕ ਲਾ ਰਹੇ ਆ, ਹੁਣ ਪਹਿਲਾਂ ਨਾਲੋਂ ਫਰਕ ਪਿਆ?
ਇਹ ਜਿਹੜਾ ਇਹ ਜਿਹੜਾ ਪ੍ਰੋਸੈਸ ਹੁੰਦਾ ਕਿ ਕਾਫੀ ਸਲੋ ਹੁੰਦਾ। ਜਿਵੇਂ ਕਰੋਨਾ ਦੇ ਵਿੱਚ ਕਾਫੀ ਏਰੀਆ ਵੱਧ ਗਿਆ ਸੀਗਾ ਅਤੇ ਕੁਛ ਇਸ ਏਰੀਏ ਦੇ ਵਿੱਚ ਥੋੜ੍ਹੀ ਵਿਭਿੰਨਤਾ ਜ਼ਿਆਦਾ ਹੋਣ ਕਰਕੇ, ਜਿਵੇਂ ਮੂੰਗੀ ਦੀ ਕਾਸ਼ਤ ਹੈ ਜਾਂ ਮੱਕੀ ਦੀ ਕਾਸ਼ਤ ਕਰਕੇ ਉਹ ਤਿੰਨ ਤਿੰਨ ਫਸਲਾਂ ਲੈਂਦੇ ਹੋਣ ਕਰਕੇ, ਉਸ ਕਰਕੇ ਉਹ ਥੋੜ੍ਹੀ ਅਡੋਪਟ ਕਰਨ ਦੇ ਵਿੱਚ ਮੁਸ਼ਕਿਲ ਆਉਂਦੀ ਹੈ, ਕਿਉਂਕਿ ਜੇ ਫਸਲਾਂ ਦੋ ਲੈਣ ਫਿਰ ਉਹਨਾਂ ਕੋਲ ਸਮਾਂ ਹੁੰਦਾ, ਲੇਜ਼ਰ ਲੈਵਲਿੰਗ ਵਗੈਰਾ ਕਰਕੇ ਵੀ ਝੋਨਾ ਸਿੱਧੀ ਬਿਜਾਈ ਕਰ ਲੈਂਦੇ।
ਜੀ ਜੀ, ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ, ਜਾਣਕਾਰੀ ਦਿੱਤੀ ਕਿਸਾਨਾਂ ਨੂੰ, ਬਹੁਤ ਧੰਨਵਾਦ।
Thank you.
ਜੀ, ਇਹ ਸਨ ਖੇਤੀਬਾੜੀ ਅਫਸਰ ਜਗਸੀਰ ਸਿੰਘ, ਜਿਨ੍ਹਾਂ ਨੇ ਕਿਹਾ ਗਾ ਕਿ ਐਤਕੀ ਜਿਹੜਾ ਰਕਬਾ ਗਾ ਸਿੱਧੀ ਬਿਜਾਈ ਦੇ ਅਧੀਨ ਪਹਿਲਾਂ ਨਾਲੋਂ ਵਧਿਆ ਗਾ ਤੇ ਨਾਲ ਹੀ ਜਾਣਕਾਰੀ ਦਿੱਤੀ ਹੈ ਕਿਸਾਨਾਂ ਨੂੰ, ਕਿਹਾ ਗਾ ਕਿ ਜਿਹੜੇ ਕਿਸਾਨ ਨੇ ਐਤਕੀ ਜਿਹੜੇ ਪਾਣੀ ਦਾ ਪੱਧਰ ਆ ਉਹ ਜ਼ਿਆਦਾ ਨੀਵਾਂ ਜਾ ਰਿਹਾ ਹੈਗਾ, ਬਹੁਤ ਸਾਰੇ ਬਲਾਕ ਆ ਜਿਹੜੇ ਡਾਰਕ ਜ਼ੋਨ ਘੋਸ਼ਿਤ ਹੋਏ ਹੋਏ ਨੇ ਤੇ ਉਹਨਾਂ ਨੇ ਕਿਹਾ ਗਾ ਕਿ ਕਿਸਾਨਾਂ ਨੂੰ ਘੱਟ ਸਮੇਂ ਦੇ ਵਿੱਚ ਤਿਆਰ ਹੋਣ ਵਾਲੀਆਂ ਜਿਹੜੀਆਂ ਵਰਾਇਟੀਆਂ ਨੇ ਉਹ ਬੀਜਣੀਆਂ ਚਾਹੀਦੀਆਂ ਨੇ ਤੇ ਨਾਲ ਹੀ ਝੋਨੇ ਹੇਠਾਂ ਰਕਬਾ ਵੀ ਕਿਸਾਨਾਂ ਨੂੰ ਹੌਲੀ ਹੌਲੀ ਜਿਹੜਾ ਉਹ ਘਟਾਉਣਾ ਚਾਹੀਦਾ ਤਾਂ ਜੋ ਅਸੀਂ ਆਪਦਾ ਪੰਜਾਬ ਦਾ ਜਿਹੜਾ ਪਾਣੀ ਆ, ਜਿਹੜਾ ਕੁਦਰਤੀ ਸਰੋਤ ਆ, ਉਹਨੂੰ ਬਚਾ ਸਕੀਏ। ਕੈਮਰਾਮੈਨ ਲਵਪ੍ਰੀਤ ਦੇ ਨਾਲ ਗਵਿੰਦਰ ਸਿੰਘ ਜੰਗੀਆਣਾ, ਤੁਸੀਂ ਦੇਖਦੇ ਰਹੋ Prime Asia TV, ਤੁਹਾਡਾ ਆਪਣਾ ਤੁਹਾਡੇ ਲਈ।